ਦੇਣ ਵਾਲੇ ਲੋਕ ਨੇ। ਵੇਖੋ, ਗੱਲ ਇਸ ਤਰ੍ਹਾਂ ਕਿ Punjab ਇੱਕ ਨੰਬਰ ਦਾ ਸੂਬਾ ਸਰਦਾਰ ਜੀ ਕਦੋਂ ਰਿਹਾ? ਜਦੋਂ ਮਰਦੇ ਮੁਜਾਹਿਦ ਦਾ ਪ੍ਰਤਾਪ ਸਿੰਘ ਕੈਰੋਂ ਦਾ ਰਾਜ ਸੀ Punjab. ਉੱਨੀ ਸੌ ਛਪੰਜਾ ਤੋਂ ਚੌਂਹਠ ਤੱਕ ਅੱਠ ਸਾਲ ਰਹੇ ਹੋ, ਸਾਰੇ ਹਿੰਦੁਸਤਾਨ ਦਾ ਇੱਕ ਨੰਬਰ ਦਾ ਸੂਬਾ ਸੀ। ਉੱਨੀ ਸੌ ਅੱਸੀ ਤੱਕ ਸਾਡੇ ਤੇ, ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹਨਾ, ਵਿਸ਼ੇਸ਼ ਤੌਰ ਨੌਜਵਾਨਾਂ ਨੂੰ, ਇੱਕ ਰੁਪਏ ਦਾ ਕਰਜ਼ਾ ਨਹੀਂ ਸੀ Punjab. ਜਦੋਂ ਇੱਥੇ ਮਾੜੇ ਹਾਲਾਤ Punjab 'ਚ ਆਏ ਨੇ, ਸਾਰਿਆਂ ਨਾਲੋਂ ਵੱਧ ਜੇ ਸੰਤਾਪ ਭੋਗਿਆ ਤਾਂ ਤਰਨਤਾਰਨ ਨੇ ਭੋਗਿਆ। ਕਿਉਂ, ਸਹੀ ਹੈ ਕਿ ਨਹੀਂ ਜੀ, ਦੱਸੋ? ਆ ਬਾਰਡਰ ਬੈਲਟ ਨੇ ਭੋਗਿਆ, ਸਾਰਿਆਂ ਨਾਲੋਂ ਨੰਬਰ ਇੱਕ ਤਰਨਤਾਰਨ ਸੀ। ਪੈਂਤੀ ਹਜ਼ਾਰ ਪੰਜਾਬੀ ਗੋਲੀਆਂ ਦਾ ਸ਼ਿਕਾਰ ਹੋਏ, ਪੰਜਾਬੀਆਂ ਦੇ ਹੱਥੋਂ ਹੀ ਹੋਏ। ਹੁਣ ਜਿੰਨੇ ਬੰਦੇ ਇੱਥੇ ਉਹ ਬਾਰਾਂ ਪੰਦਰਾਂ ਸਾਲ ਦੇ ਵਿੱਚ ਸ਼ਹੀਦ ਕਹਿ ਲਓ ਜਾਂ ਮਾਰੇ ਗਏ ਕਹਿ ਲਓ, ਉਹ ਹਰ ਕੋਈ ਪੰਜਾਬੀ ਮਾਂ ਦੀ ਪੇਟ ਵਿੱਚੋਂ ਹੀ ਜੰਮਿਆ ਸੀ। ਉਹ ਸਾਡੇ ਹੀ ਆਪਣੇ ਕਿਸੇ ਦਾ ਵੀਰ ਸੀ, ਕਿਸੇ ਦਾ ਭਰਾ ਸੀ। ਮੈਂ ਉਸ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਬਟ ਉਹਦੇ 'ਚ ਹੋਇਆ ਕੀ, ਪੈਂਤੀ ਹਜ਼ਾਰ ਪੰਜਾਬੀ ਮਾਰਿਆ ਗਿਆ, ਖੱਟਿਆ Punjab ਨੇ। ਅੱਜ ਮੇਰੇ ਵੀਰੋ ਅਠਾਈ ਸੂਬੇ ਨੇ ਹਿੰਦੁਸਤਾਨ 'ਚ, ਅਠਾਈਆਂ ਵਿੱਚੋਂ Punjab ਆਰਥਿਕ ਤੌਰ ਤੇ ਅਠਾਰ੍ਹਵੇਂ ਨੰਬਰ ਤੇ ਚਲਾ ਗਿਆ। ਜਿਹੜਾ ਇੱਕ ਤੰਦਰੁਸਤ, ਸੋਹਲ ਸਾਹਿਬ, ਜਿਹੜਾ ਤੰਦਰੁਸਤ ਜਿਸਮ ਹੁੰਦਾ, ਜਦੋਂ ਬਿਮਾਰੀ ਲੱਗ ਜਾਂਦੀ ਨਾ, ਫਿਰ ਬਿਮਾਰ ਹੋ ਜਾਂਦਾ। ਅੱਜ Punjab ਬਿਮਾਰੂ ਸੂਬਿਆਂ 'ਚ। ਅੱਜ ਦੇ ਦਿਨ ਅੱਜ ਦੇ ਦਿਨ ਇੱਕ ਸਾਲ ਪਹਿਲਾਂ ਜੋ ਸਰਕਾਰ ਜਾਣੀ, ਚਾਰ ਕਰੋੜ ਚਾਰ ਲੱਖ ਤੇ ਪੰਦਰਾਂ ਹਜ਼ਾਰ ਕਰੋੜ ਦਾ ਸਾਡੇ ਤੇ ਕਰਜ਼ਾ ਹੋ ਗਿਆ, ਚਾਰ ਲੱਖ ਪੰਦਰਾਂ ਹਜ਼ਾਰ ਕਰੋੜ। ਤੇ ਜਿੱਦਣ ਤੱਕ ਇਹ ਜਾਣੇ ਨੇ, ਉਦੋਂ ਤੱਕ ਅਸੀਂ ਤਕਰੀਬਨ ਪੰਜ ਲੱਖ ਕਰੋੜ ਦੇ ਕੋਲ ਪਹੁੰਚ ਜਾਣਾ। ਜਿੰਨਾ ਟੋਟਲ, ਮੈਂ ਤੁਹਾਨੂੰ ਇਹ ਤਾਂ ਦੱਸਣਾ ਚਾਹੁੰਦਾ ਕਿ ਆਮ ਲੋਕਾਂ ਨੂੰ ਇਹਨਾਂ ਗੱਲਾਂ ਦਾ ਇਲਮ ਹੈ, ਜਿੰਨਾ ਸਾਨੂੰ ਟੋਟਲ ਜੇ ਸੌ ਰੁਪਏ ਦੀ ਬਚਤ ਹੈ Punjab ਨੂੰ, ਸੌ ਰੁਪਏ ਦੀ ਕਮਾਈ ਹੈ ਸਰਦਾਰ ਸਾਹਿਬ, ਸੱਤਰ ਰੁਪਏ ਉਹਦੇ ਚੋਂ ਸਾਡੀਆਂ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਜਿੰਨੇ ਪੈਨਸ਼ਨ ਰਿਟਾਇਰ ਹੋਏ ਨੇ ਉਹਨਾਂ ਦੀ ਪੈਨਸ਼ਨ 'ਚ ਜਾਂਦਾ ਸੱਤਰ ਫੀਸਦੀ। ਇਹਦੇ ਵਿੱਚੋਂ ਪੱਚੀ ਪਰਸੈਂਟ ਪੈਸਾ ਜਿਹੜਾ ਤੀਹ ਰਹਿ ਗਿਆ, ਉਹਦੇ ਚੋਂ ਪੱਚੀ ਰੁਪਏ ਜਿਹੜੀਆਂ ਅਸੀਂ ਕਿਸ਼ਤਾਂ ਲਈਆਂ ਨੇ ਬੈਂਕਾਂ ਕੋਲੋਂ ਜਾਂ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਕੋਲੋਂ ਕਰਜ਼ਾ ਲਿਆ, ਇਹਦੀ ਕਿਸ਼ਤ ਦਾ ਸੂਦ ਚਲਾ ਜਾਂਦਾ। ਦੋ ਲੱਖ ਕਰੋੜ ਦਾ ਜਿਹੜਾ ਸਾਡਾ ਬਜਟ ਹੈ, ਉਹਦੇ ਚੋਂ ਪੰਜ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਸਾਲ 'ਚ ਰਹਿ ਜਾਂਦਾ। ਕੈਪੀਟਲ ਐਕਸਪੈਂਡੀਚਰ ਕਿਹਾ ਜਾਂਦਾ। ਆਹ ਜਿਹੜੀਆਂ ਆਪਾਂ ਸੜਕਾਂ ਬਣਾਉਣੀਆਂ, ਆਪਾਂ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਕਰਾਉਣਾ, ਜਾਂ ਤੁਸੀਂ ਸਟੇਡੀਅਮ ਬਣਾਉਣੇ ਨੇ ਜਾਂ ਮੰਡੀਆਂ ਬਣਾਉਣੀਆਂ ਨੇ ਜਾਂ ਕੋਈ ਵੀ ਕੰਮ ਜਿਹੜਾ ਸਰਕਾਰ ਨੇ ਕਰਾਉਣਾ, ਸਾਡੇ ਕੋਲ ਨਿਰਾ ਪੰਜ ਹਜ਼ਾਰ ਕਰੋੜ ਰੁਪਈਆ। ਇੰਨਾ ਵੱਡਾ ਸੂਬਾ, ਪੰਜ ਹਜ਼ਾਰ ਕਰੋੜ ਚ ਹੁੰਦਾ ਹੀ ਕੁਝ ਨਹੀਂ। ਨਾ ਕੋਈ ਕੱਸੀ ਸਾਡੇ ਕੋਲ, ਨਾ ਕੋਈ ਸੂਏ ਜਿੰਨੇ ਨੇ, ਨਾ ਜਿੱਥੇ ਐਤਕੀ ਸਾਡੇ ਚੁਹੱਤਰ ਪਚੱਤਰ ਜਗ੍ਹਾ ਤੇ ਬੰਨ ਸੀ, ਸਾਰੇ ਟੁੱਟੇ। ਕਿਉਂ ਟੁੱਟੇ? ਪੈਸਾ ਕੋਈ ਨਹੀਂ।
ਤੁਸੀਂ ਵੇਖਿਆ ਹੀ ਹੈ ਕਿ ਸਰਕਾਰ ਰਾਜ ਕਰਨ ਦੇ ਕਾਬਿਲ ਹੀ ਹੈ। ਤੁਹਾਡਾ ਦਾਸ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਤੇ ਪਾਰਟੀ ਹਾਈ ਕਮਾਂਡ ਦੇ ਅਸ਼ੀਰਵਾਦ ਨਾਲ ਵਿਰੋਧੀ ਧਿਰ ਦਾ ਲੀਡਰ ਹੈ। ਇਹਨਾਂ ਦੇ ਐਮਐਲਏ ਨੂੰ ਬੜਾ ਬੁਰਾ ਮਹਿਸੂਸ ਕਰਦੇ ਨੇ। ਮੇਰੇ ਕੋਲ ਇੱਕ ਵਾਰ ਕਿਹਾ ਗਿਆ ਕਿ ਕਿਸ ਕਿਸਮ ਦਾ ਮਟੀਰੀਅਲ ਇੱਥੇ ਆ ਗਿਆ। ਬੜੇ ਚੀਕਣ ਲੱਗ ਪਏ ਜੀ, ਸਾਨੂੰ ਮਟੀਰੀਅਲ ਦੱਸ ਦੇ। ਮੈਂ ਕਿਹਾ ਮੇਰੀ ਗੱਲ ਦੱਸੋ, ਚਾਲੀ ਰੁਪਈਏ ਨੂੰ ਵੀ ਕੱਪੜਾ ਆਂਦਾ ਮੀਟਰ ਤੇ ਚਾਰ ਹਜ਼ਾਰ ਦਾ ਵੀ ਆਂਦਾ, ਮਟੀਰੀਅਲ ਦਾ ਹੀ ਤਾਂ ਫਰਕ ਹੁੰਦਾ। ਇਹ ਬੰਦੇ ਜਿਹੜੇ ਪਿੰਡ ਦੇ ਕਦੀ ਸਰਪੰਚ ਨਹੀਂ ਬਣ ਸਕੇ, ਸਰਪੰਚ ਜਿਨ੍ਹਾਂ ਨੂੰ ਪਿੰਡ ਨੇ ਕਦੀ ਸਰਪੰਚ ਨਹੀਂ ਚੁਣਿਆ, ਉਹ ਤੁਸੀਂ ਐਮਐਲਏ ਬਣਾ ਕੇ ਦੇ। ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਇਹਨਾਂ ਕੋ ਕੀ ਤੁਸੀਂ ਆ ਚੱਲ ਪਿਆ ਜੀ। ਹੈਲੋ ਹੈਲੋ ਹੈਲੋ, ਚਲੋ ਮੇਰਾ ਕਹਿਣ ਦਾ ਮਕਸਦ ਇੰਨਾ ਸੀ ਤੁਹਾਨੂੰ ਕਿ ਵੇਖੋ ਅੱਜ ਤਰਨਤਾਰਨ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਮੁੱਦਾ ਕੀ, ਮੇਰੇ ਵੱਲ ਦੋ ਮਿੰਟ ਧਿਆਨ ਕਰਿਓ, ਮੈਂ ਪੰਜ ਸੱਤ ਮਿੰਟ ਚ ਇਜਾਜ਼ਤ ਲੈ ਲਿਆ। ਜਦੋਂ ਪੰਦਰਾਂ ਸਾਲ ਇੱਥੇ ਹਾਲਾਤ ਮਾੜੇ ਰਹੇ ਤਾਂ ਮੈਨੂੰ ਇਹ ਪਤਾ ਹੈ ਸਰਦਾਰ ਸਾਹਿਬ ਕਿ ਮਹੀਨੇ ਵਿੱਚ ਪੰਦਰਾਂ ਦਿਨ ਦੁਕਾਨਾਂ ਬੰਦ ਰਹਿੰਦੀਆਂ ਸੀ। ਕਿਉਂ ਰਹਿੰਦੀਆਂ ਰਹੀਆਂ?